ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚਲਾਤਾ ਜੀ ਕੰਮ ਆਪਾਂ ਪਟਾਈ ਦਾ, ਚਿਪਸ ਸੋਨਾ 1 ਦਾ। ਤੇ ਬਾਕੀ ਕੱਲ ਸਾਈਡਾਂ ਸੂਡਾਂ ਪੱਟ ਗਏ ਤੀ ਤੇ ਅੱਜ ਦੂਏ ਦਿਨ ਫਿਰ ਚੱਲਦਾ ਲੰਬੇ ਲੋਟ ਕੰਮ, ਲੱਗੀ ਹੋਈ ਆ ਲੇਬਰ ਚੁਗਣ। ਬਾਕੀ ਦੇਖੋ ਇਦਾਂ ਦਾ ਝਾੜ ਆ ਰਿਹਾ। ਆਹ ਸਾਈਜ਼ ਆਲੂ ਦਾ। ਬਾਕੀ ਸ਼ਰਲਾ ਜਿਹਾ ਛੱਡ ਕੇ ਆਪਾਂ ਦੜਾ ਭਰ ਰਹੇ ਹਾਂ ਇਹਦਾ। ਆਲੂ ਪੂਰਾ ਇੱਕ ਨੰਬਰ ਆ, ਰੰਗ ਰੂਪ ਵੀ ਵਧੀਆ ਆਲੂ ਦਾ। ਤੇ ਵੱਟਾਂ ਦੇ ਬਾਹਲਾ ਜ਼ਿਆਦਾ ਬਾਹਰ ਵੀ ਨਹੀਂ ਹੈਗਾ। ਕਹਿਣ ਦਾ ਮਤਲਬ ਜਿਵੇਂ ਹਰਾ ਹੋ ਜਾਂਦਾ ਆਲੂ ਇਹ ਬਹੁਤ ਜ਼ਿਆਦਾ। ਆਪਾਂ ਮਿੱਟੀ ਚੜਾਈ ਹੋਈ ਤੀ ਵੱਟਾਂ ਦੇ, ਇਸੇ ਕਰਕੇ ਜ਼ਿਆਦਾ ਹੈ ਨਹੀਂ ਬਾਹਰ, ਨਾ ਹਰਾ ਏ ਵਿੱਚ, ਪੂਰਾ ਵਧੀਆ ਏ। ਦੇਖੋ। ਪੱਟਤੀਆਂ ਜੀ ਆਪਾਂ 10 ਕੁ ਲਾਈਨਾਂ, ਹੁਣ ਚੁਗੀ ਜਾਣਗੇ ਲੇਬਰ ਵਾਲੇ। ਤੇ ਨਾਲ ਹੁੰਦੇ ਨਾਲੇ ਹਵਾ ਲੱਗੀ ਜਾਂਦੀ ਆ ਲਾਈਨਾਂ ਨੂੰ, ਜਿਹੜੀ ਮਾੜੀ ਮੋਟੀ ਮਿੱਟੀ ਆ ਆਲੂ ਨੂੰ, ਫਿਰ ਉਹ ਆਉਂਦੀ ਨਹੀਂ ਹੈਗੀ, ਹਵਾ ਲੱਗੇ ਤੇ ਝੜ ਜਾਂਦੀ ਆ ਥੈਲੇ ਦੇ ਵਿੱਚ। ਬਾਕੀ ਲੱਗੀ ਹੋਈ ਆ ਲੇਬਰ ਉੱਧਰ ਚੁਗਾਈ ਕਰਨ। ਬਾਕੀ ਹੁਣ ਇੱਧਰਲੇ ਪਾਸਿਓਂ ਲੱਗਾਂਗੇ ਪੱਟਣ, ਬੇਲ ਕਢਾ ਕੇ ਆ ਖਾਲੀਆਂ ਚੋਂ। ਬਾਕੀ ਇੱਧਰਲੇ ਪਾਸੇ ਥੋੜਾ ਜਿਹਾ ਆਲੂ ਬਰੀਕ ਆ ਗਿਆ, ਸਾਈਡਾਂ ਤੇ ਠੀਕ ਤੀ। ਆ ਦੇਖੋ, ਥੋੜਾ ਜਿਹਾ ਸਾਈਜ਼ ਬਰੀਕ ਆ ਆਲੂ ਦਾ। ਆਹ ਸਾਈਜ਼ ਤੋਂ ਬੜਾ ਕੋਈ ਸਾਈਜ਼ ਨਹੀਂ ਹੈਗਾ। ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਖੇਤ ਇਹ ਥੋੜਾ ਜਿਹਾ ਕਮਜ਼ੋਰ ਆ। ਬਾਕੀ ਉਹ ਖੇਤ 'ਚ ਪਤਾ ਲੱਗੂਗਾ ਤੇ ਬਾਕੀ ਸਾਰਾ ਪੱਟੇ ਤੇ ਝਾੜ ਦਾ ਪਤਾ ਲੱਗੂ ਕਿੰਨਾ ਗਾ। ਬਾਕੀ 300 ਬੋਰੀ ਤੋਂ ਘੱਟ ਤਾਂ ਆਉਂਦਾ ਨਹੀਂ ਕਿੱਲੇ ਦਾ, ਇੱਥੇ ਕੁ ਤੱਕ ਤਾਂ ਰਹੂਗਾ ਹੀ। ਜੇ ਮੰਨ ਲਓ ਬਰੀਕ ਜ਼ਿਆਦਾ ਏ ਤੇ ਦਾਣਾ ਬਹੁਤ ਜ਼ਿਆਦਾ ਆਲੂ ਨੂੰ। ਦੇਖੋ, ਲਾਈਨਾਂ ਭਰੀਆਂ ਪਈਆਂ ਨੇ। ਬਾਕੀ ਬਾਰਦਾਨਾ ਲਾ ਰਹੇ ਹਾਂ ਆਪਾਂ ਨਵਾਂ 60 ਗ੍ਰਾਮ ਵਾਲਾ ਹਰਾ ਬਾਰਦਾਨਾ ਏ। ਤੇ ਆਹ ਸ਼ਰਲੀ ਛੱਡ ਕੇ ਭਰ ਰਹੇ ਹਾਂ, ਤੇ ਜਿਹੜੀ ਮਾੜੀ ਬੰਟੇ ਜਿੰਨੀ ਕੁ ਸ਼ਰਲੀ ਹੁੰਦੀ ਆ, ਇਹ ਛੱਡ ਕੇ ਭਰ ਰਹੇ ਹਾਂ। ਬਾਕੀ ਦੇਖੋ, ਆਹ ਸਾਈਜ਼ ਆ। ਲੱਗ ਗਏ ਜੀ ਇੱਧਰਲੇ ਸਾਈਡ ਤੋਂ ਪੱਟਣ। ਬਾਕੀ ਲੇਬਰ ਲੱਗੀ ਹੋਈ ਆ ਚੁਗਣ।
ਹਾਂਜੀ, ਪੱਟੀ ਗਈ ਆ ਆਪਣਾ, ਨਿਬੜ ਚੱਲਿਆ ਜੀ, ਅੱਧ ਤੋਂ ਵੱਧ ਖੇਤ ਪੱਟਿਆ ਗਿਆ ਅੱਜ। ਬਾਕੀ ਥੋੜਾ ਜਿਹਾ ਇੱਧਰ ਰਹਿੰਦਾ ਏ, ਇਹ ਮੰਨ ਲਓ ਮਾੜਾ ਮੋਟਾ ਹੀ ਰਹੂਗਾ ਅੱਜ, ਜਿਹੜਾ ਰਹਿ ਜਾਊਗਾ ਕੱਲ ਨੂੰ ਪੱਟਿਆ ਜਾਊਗਾ ਖੇਤ 'ਚ। ਆਪਣੇ ਬੋਰੀ ਹੋ ਗਈ, 260 ਬੋਰੀਆਂ ਦਾ ਗੇੜ ਹੋ ਗਿਆ, ਬਾਕੀ 40-50 ਬੋਰੀਆਂ ਹੋਰ ਚੁਗਾਈ ਹੋ ਜਾਣੀ ਆ। ਬਾਕੀ ਬੰਦਾ ਲੱਗਿਆ ਹੁਣ ਟਾਂਕਾ ਲਾਉਣ, ਆਪਾਂ ਲੈ ਕੇ ਆਉਣਾ ਟਰਾਲੀ। ਬਾਕੀ ਕੁਛ ਕੱਲ ਦੇ ਗੱਟੇ ਨੇ ਉਹ 'ਚ, ਟੋਟਲ ਹੋ ਜਾਣੇ ਨੇ 350 ਦੇ ਲਵੇ ਗੱਟਾ ਹੋ ਜਾਣਾ। ਬਾਕੀ ਫਿਰ ਕਰਾਂਗੇ ਲੋਡ ਸ਼ਾਮ ਨੂੰ। ਚੱਲਿਆ ਬੰਦਾ ਟਾਂਕੇ ਵਾਲਾ। ਬਾਕੀ ਝਾੜ ਵਧੀਆ ਪੂਰਾ। ਦੇਖੋ, ਲੇਬਰ ਪੀ ਰਹੀ ਹੈ ਚਾਹ, ਚਾਹ ਲੈ ਕੇ ਆਏ ਸੀ ਆਪਾਂ ਇਹਨਾਂ ਦੀ ਠੇਕੇਦਾਰ। ਲਿਆਏ ਜੀ ਆਪਾਂ ਟਰਾਲੀ ਖੇਤ 'ਚ ਤੇ ਬਾਕੀ ਟਾਂਕਾ ਵੀ ਲਾ ਰਹੇ ਨੇ ਬੰਦੇ। ਰਹਿ ਗਈਆਂ ਦੋ ਫਾਂਟਾਂ ਉਧਰ ਚੁਗਣ ਤੋਂ, ਉਹ ਚੁਗਾਈ ਤੋਂ ਬਾਅਦ ਫਿਰ ਕਰਦੇ ਆ ਲੋਡਿੰਗ। ਬਾਕੀ ਕੱਲ ਵਾਲਾ ਮਾਲ ਤਾਂ ਆਹੀ ਤੀ ਜਿਹੜੇ ਆਪਾਂ ਸਾਈਡਾਂ ਪੱਟੀਆਂ ਤੀ, ਤੇ ਹੈਗੀਆਂ ਤੀ 100 ਤੋਂ ਪਲੱਸੇ ਬੋਰੀ ਤੀ ਇਹ ਕੱਲ ਵਾਲੀ। ਬਾਕੀ ਅੱਜ ਹੈਗਾ ਕਾਫੀ ਗੱਟਾ, ਦੋ ਟਰਾਲੀਆਂ 'ਚ ਪਾਉਣਾ ਪਊਗਾ ਮਾਲ ਆਪਾਂ ਨੂੰ। ਬਾਕੀ ਕਰਵਾਉਂਦੇ ਆ ਲੋਡ ਤੇ ਵੀਰਾ ਵੀ ਆ ਗਿਆ। ਬਾਕੀ ਝਾੜ ਦੱਸਾਂਗੇ ਵੀ ਕਿੰਨਾ ਆਇਆ। ਇਹ ਆਪਣੇ ਪੂਰੇ 2 ਕਿੱਲੇ ਨੇ ਤੇ ਤਕਰੀਬਨ 400-500 ਬੋਰੀ ਹੋ ਜਾਣੀ ਆ ਅੱਜ ਦਾ ਸਾਰਾ ਲਾ ਕੇ। ਬਾਕੀ ਕੱਲ ਨੂੰ ਦੇਖਦੇ ਆ ਉਧਰ ਪਰੇ ਕਿੰਨੀ ਕੁ ਬੋਰੀ ਹੁੰਦੀ ਆ। ਤੇ ਬਾਕੀ 100 ਗੱਟਾ ਤਾਂ ਹੋਏ ਜਾਊਗਾ ਵੱਧ ਤੋਂ ਵੱਧ। ਲੱਗਦੇ ਆ ਜੀ ਲੋਡਿੰਗ ਕਰਨ।
ਲੱਗ ਗਈ ਲੇਬਰ ਲੋਡ ਕਰਨ ਟਰਾਲੀ। ਤੇ ਬਾਕੀ ਦੇਖੋ ਖੇਤ 'ਚ ਗੱਟਾ ਹੀ ਗੱਟਾ ਪਿਆ। ਇੱਕ ਟਰਾਲੀ ਹੋਰ ਆਉਂਦੀ ਆ, ਉਹ 'ਚ ਪਾਵਾਂਗੇ ਮਾਲ, ਬਾਕੀ ਜਿਹੜਾ ਬਚ ਜੂਗਾ। 300, 325 ਗੱਟਾ ਟਰਾਲੀ 'ਚ ਪਾਵਾਂਗੇ। ਬਾਕੀ ਕੱਲ ਢਾਂਗ ਲੱਗੀ ਹੋਈ ਸੀ ਆਪਣੀ 35-35 ਦੀ, 40-40 ਦੀ ਕਰਾਉਨੇ ਆ ਫਿਰ, ਨਹੀਂ ਬਚ ਜਾਣਾ ਆਲੂ ਦੋਏ ਟਰਾਲੀਆਂ 'ਚ ਪੈ ਕੇ ਵੀ। ਬਾਕੀ ਅੱਠ ਢਾਂਗਾਂ ਲੱਗਦੀਆਂ ਨੇ ਆਪਣੀਆਂ ਟਰਾਲੀ 'ਚ। ਟੋਚਨ ਵੀ ਲਿਆਏ ਨਾਲ, ਜੇ ਲੋੜ ਪਈ ਟੋਚਨ ਪਾ ਕੇ ਕੱਢਾਂਗੇ ਟਰੈਕਟਰ ਬਾਹਰ। ਖੇਤ ਨੇ ਥੋੜੇ ਜਿਹੇ ਨਰਮ ਮੀਂਹ ਕਰਕੇ, ਤੇ ਜ਼ਿਆਦਾ ਟਰਾਲੀ ਬਹਿ ਗਈ ਭਰੀ ਹੋਈ, ਫਿਰ ਬਹੁਤ ਜ਼ਿਆਦਾ ਔਖਾ ਹੁੰਦਾ ਏ। ਫਿਰ ਤਿੰਨ ਚਾਰ ਟਰੈਕਟਰ ਪਾਏ ਤੇ ਵੀ ਨਿਕਲਦੀ। ਜ਼ਿਆਦਾ ਕਲੂਰ ਨਾਲੋਂ ਪਹਿਲਾਂ ਹੀ ਟੋਚਨ ਪਾ ਲਾਂਗੇ।
हमरा 400 बोरी है।
ਲੱਗ ਗਈਆਂ ਤਿੰਨ ਢਾਂਗਾਂ ਟਰਾਲੀ 'ਚ। ਟਰੈਕਟਰ ਦੇ ਟਾਇਰ ਗਏ ਲਿਪ, ਦੇਖੋ। ਬਾਕੀ ਵੇਟ ਆਪਾਂ ਲਾਤਾ ਤੀ ਮੂਹਰੋਂ, ਉਹ ਬਾਹੀ ਵੇਲੇ ਉਹਦਾ ਨਟ ਖੁੱਲ ਕੇ ਗਿਰ ਗਿਆ ਤੀ ਵੇਟਾਂ ਦਾ, ਇੱਕ ਪਲੇਟ ਖੇਤ 'ਚ ਗਿਰ ਗਈ ਤੀ, ਉਹ ਲੱਭ ਤਾਂ ਗਈ ਤੀ ਆਪਾਂ ਨੂੰ ਬਾਅਦ ਚੋਂ, ਫਿਰ ਮੁੜ ਕੇ ਆਪਾਂ ਕਸਿਆ ਹੀ ਨਹੀਂ ਹੈਗਾ। ਵੈਸੇ ਟਰੈਕਟਰ ਭਾਰੀ ਬਹੁਤ ਜ਼ਿਆਦਾ ਇਹ, 31-32 ਕੁਇੰਟਲ ਦਾ ਇਕੱਲੇ ਟਰੈਕਟਰ ਦਾ ਹੀ ਵੇਟ ਆ। ਇੰਨਾ ਜ਼ਿਆਦਾ ਖੜਾ ਨਹੀਂ ਹੁੰਦਾ। ਜਦੋਂ ਮਾਲ ਪਿੱਛੇ ਡਾਲੇ ਤੇ ਪੈ ਗਿਆ, ਮੰਨ ਲਓ ਟਾਇਰਾਂ ਤੋਂ ਮਗਰ ਢਾਂਗ ਲੱਗ ਗਈ ਇੱਕ, ਫਿਰ ਸਹੀ ਹੋ ਜਾਣਾ। ਬਾਕੀ ਪੂਰੀ ਟਰਾਲੀ ਭਰੇ ਤੇ ਫਿਰ ਜਮਾਂ ਹੀ ਬੱਤ ਸਹੀ ਹੋ ਜਾਣੀ ਆ। ਬਾਕੀ ਹਲੇ ਲੋਡ ਹੋਣ ਤੋਂ ਕਾਫੀ ਰਹਿੰਦਾ ਏ। ਫੱਟਾ ਬੰਨ ਰਹੇ ਨੇ ਬੰਦੇ, ਆਪਣਾ ਡਾਲਾ ਪੱਤੀਆਂ ਤੇ ਲਾਇਆ ਹੋਇਆ, ਨਹੀਂ ਤਾਂ ਫਿਰ ਇਹ ਚ ਫਸਾ ਦਈਦਾ ਹੁੰਦਾ। ਬੰਨਤਾ ਉਹ ਗਾਹਾਂ ਜਾ ਕੇ ਲਾ ਦਾ ਨਾ। ਪਾਵਰ ਮੋਡ ਚਾਹੀਏ ਇਹ, ਤੀਜਾ ਮੀਡੀਅਮ।
ਆਹ ਟਰਾਲੀ ਤਾਂ ਬਸ ਮੰਨ ਲਓ ਦੋ ਤਿੰਨ ਲਾਈਨਾਂ ਹੋਰ ਪੈਣਗੀਆਂ, ਫੁੱਲ ਹੋ ਜਾਣੀਆਂ। ਆ ਵੀ ਹਲੇ ਕਾਫੀ ਪਏ ਨੇ ਗੱਟੇ, ਉਹ ਪਰਲੇ ਪਾਸੇ ਵੀ ਲਾਈਨ ਪਈ ਆ। ਬਾਕੀ ਦੂਈ ਟਰਾਲੀ 'ਚ ਪਾਵਾਂਗੇ ਮਾਲ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਬਾਕੀ ਰੇਟ ਦੱਸਦੇ ਆ ਅੱਜ ਆਲੂ ਦਾ ਵੀ ਕੀ ਆ। LR ਦਾ ਹੋ ਗਿਆ, ਡਾਇਮੰਡ ਦਾ, ਚਿਪਸ ਸੋਨਾ 1। ਬਾਕੀ LR ਦਾ ਹੈਗਾ ਰੇਟ 12 ਤੋਂ ਲੈ ਕੇ 13 ਰੁਪਏ ਤੱਕ ਹੈਗਾ, 40 ਤੋਂ ਉੱਪਰ। ਬਾਕੀ ਡਾਇਮੰਡ ਦਾ ਹੈਗਾ 11-12 ਕੁ ਰੁਪਈਏ ਤੱਕ ਉਹਦਾ ਵੀ ਹੈਗਾ, ਕੁਆਲਿਟੀ ਦੇ ਹਿਸਾਬ ਨਾਲ, ਜਿਹੋ ਜਿਹਾ ਆਲੂ ਹੋਊਗਾ ਉਸ ਹਿਸਾਬ ਨਾਲ। ਚਿਪਸ ਸੋਨਾ 1 ਦਾ ਵੀ ਹੈਗਾ 11, 12, 13 ਰੁਪਈਏ ਤੱਕ। ਬਾਕੀ ਆਪਣੇ ਵੀਰੇ ਨੂੰ ਪਤਾ ਹੁੰਦਾ ਸਾਰਾ ਵੀ ਕੀ ਰੇਟ ਰੂਟ ਚੱਲਦਾ ਏ, ਐਨ ਕਲੀਅਰ। ਤੇ ਆਪਣੀਆਂ ਪਟਾਈਆਂ ਵੀ ਲਵਾਈਆਂ ਹੋਈਆਂ ਨੇ, ਪੰਜ ਚਾਰ ਜਗ੍ਹਾ ਚੱਲਦਾ ਏ ਕੰਮ। ਬਾਕੀ ਗ੍ਰੇਡਰ ਤੇ ਜ਼ਿਆਦਾ ਆਉਂਦਾ ਮਾਲ, ਗ੍ਰੇਡਰ ਕਰਾ ਕੇ ਫੇਰ ਗਾਹਾਂ ਭੇਜਦੇ ਆ।
गया कटाने के लिए।
ਹੋ ਗਿਆ। ਹਾਂਜੀ, ਲੱਗਿਆ ਟੋਚਨ ਪਾਉਣ ਤੇ ਆਪਾਂ ਦੋਏ ਟਰੈਕਟਰ ਪਾਤੇ, ਜੌਂਡੀਅਰ 5210, 755 ਮਹਿੰਦਰਾ ਤੇ ਆਪਣਾ 69।
ਲਓ ਜੀ, ਅੱਜ ਵੀ ਫਿਰ ਤੁਹਾਨੂੰ ਪਤਾ ਹੀ ਆ, ਚਾਰ ਟਰੈਕਟਰਾਂ ਨਾਲ ਕੱਢੀ ਆ, ਹੁਣ ਲੱਗੇ ਨੇ ਤੋੜਨ। ਆਹ ਬਹੁਤ ਝੋਟਾ ਹੀ ਆ।
ਆ ਵੀ 75, ਉਹ ਵੀ 75 ਅੱਜ। ਉਹ ਐਮ ਧਨੋਆ ਜੀ, ਇੱਧਰ PS Dhanoa ਦੋਏ। ਲਓ ਜੀ, ਨਿਕਲ ਗਈ ਟਰਾਲੀ। ਲਓ ਜੀ, ਕੱਢ ਲਿਆਂਦੇ।
ਹਾਂ।